ਤੇ ਅੱਜ ਦੱਸੋ ਵੀ ਕਿਵੇਂ ਅਸੀਂ ਬਿਨਾਂ ਇੰਜੈਕਟ ਕੀਤੇ ਵਧੀਆ ਬਾਡੀ ਬਣਾ ਸਕਦੇ ਹਾਂ?
shilajit ਲੈਣੀ ਹੈ, ਪਿਓਰ ਲੈਣੀ ਹੈ। ਔਰ ਜਿੰਨੇ ਵੀ ਸਾਡੇ ਜਿਮ ਲਵਰ ਨੇ ਜਾਂ ਜਿਮ ਸੰਚਾਲਕ ਲੋਕ ਨੇ, ਉਹਨਾਂ ਨੂੰ ਵੀ ਮੈਂ ਕਹੂੰਗਾ ਤਾਂ ਇੰਨੀ ਕੁ ਸ਼ੀਸ਼ੀ ਹੈ, ਇੱਕ ਇੱਕ ਚੀਜ਼ ਗਵਰਨਮੈਂਟ ਤੋਂ ਸਰਟੀਫਾਈਡ ਕਰਕੇ ਇਹਦੇ ਚ ਮੈਂਸ਼ਨ ਕੀਤੀ ਆ। ਇੰਨੀ ਕੁ ਮਟਰ ਦੇ ਦਾਣੇ ਜਿੰਨੀ ਕੁ ਜਿਹੜੀ shilajit ਖਾਧੀ ਆ, ਉਹਦਾ ਅਸਰ ਐ ਆਉਂਦਾ ਜਿਵੇਂ ਤੁਸੀਂ ਮਤਲਬ ਕਿ ਦੇਸੀ ਘਿਓ ਖਾ ਲਿਆ। ਇਹ ਬਹੁਤ ਗੁੱਡ ਕੁਆਲਿਟੀ ਆ। ਔਰ ਇਹਨੂੰ ਲੈਣਾ ਵੀ ਕਿੰਨਾ ਕੁ, ਮਟਰ ਦੇ ਦਾਣੇ ਜਿੰਨਾ, ਛੋਲੇ ਜਿਹੜੇ ਹੁੰਦੇ ਨੇ ਕਾਬਲੀ ਛੋਲੇ ਜਿੰਨਾ ਕੁ ਲੈ ਕੇ ਤੁਸੀਂ ਐਂ ਮੂੰਹ 'ਚ ਰੱਖ ਕੇ ਖਾ ਲਓਗੇ ਨਾ ਸਵਾਦ ਨਾਲ, ਜੀਭ ਤੇ ਚੱਟ ਚੱਟ ਕੇ। ਕੌੜਾ ਹੁੰਦਾ, ਪਰ ਐਸੀ ਕੋਈ ਗੱਲ ਨਹੀਂ ਵੀ ਆਪਾਂ ਤੋਂ ਬਰਦਾਸ਼ਤ ਨਾ ਹੋਵੇ। ਪਰ ਇਹ ਜ਼ਰੂਰ ਹੈ ਵੀ ਸਰਦੀ ਦੇ ਵਿੱਚ ਪਸੀਨਾ ਨਾ ਆਇਆ ਤਾਂ ਕਹਿ ਦਿਓ। ਇਹਨੂੰ ਖਾ ਕੇ ਉਹ ਤੋਂ ਦੁੱਧ ਪੀ ਲਓ।
ਅੱਛਾ।
ਔਰ ਜਿੰਨੇ ਲੋਕੀ ਜਿਮ ਕਰ ਰਹੇ ਨੇ, ਚਾਹੇ ਉਹ ਮੇਲ ਆ ਫੀਮੇਲ ਆ, ਕੋਈ ਦਿੱਕਤ ਨਹੀਂ ਹੈ। ਜਿਹੜੇ ਲੋਕ ਮੈਰਿਡ ਨੇ, ਉਹਨਾਂ ਨੂੰ ਕੋਈ ਮੈਰਿਡ ਲਾਈਫ ਦੇ ਵਿੱਚ ਦਿੱਕਤ ਆਉਂਦੀ ਹੈ, ਉਹਦੇ ਲਈ ਵੀ ਇਹ ਸੋਨੇ ਤੇ ਸੁਹਾਗੇ ਦਾ ਕੰਮ ਕਰਦੀ ਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਦੀ ਵੀਡੀਓ ਜਿਮ ਲਵਰਸ ਲਈ ਆ, ਜਿਹੜੇ ਬਾਡੀ ਬਣਾਉਣਾ ਚਾਹੁੰਦੇ ਨੇ ਪਰ ਕਿਸੇ ਵੀ ਤਰੀਕੇ ਦਾ ਬਾਡੀ ਨੂੰ ਇੰਜੈਕਟ ਨਹੀਂ ਕਰਨਾ ਚਾਹੁੰਦੇ ਨੇ, ਕਿਸੇ ਵੀ ਤਰੀਕੇ ਦਾ ਗਲਤ ਪ੍ਰੋਡਕਟ ਨਹੀਂ ਖਾਣਾ ਚਾਹੁੰਦੇ ਆ, ਉਹਨਾਂ ਵਾਸਤੇ ਆ ਅੱਜ ਦੀ ਵੀਡੀਓ। ਉਹਦਾ ਅਲਟਰਨੇਟਿਵ ਲੈ ਕੇ ਆਏ ਆ, ਟੀਕਿਆਂ ਦਾ ਅਲਟਰਨੇਟਿਵ ਲੈ ਕੇ ਆਏ ਆ, ਸਪਲੀਮੈਂਟਸ ਜੋ ਵੀ ਚੀਜ਼ਾਂ ਤੁਸੀਂ ਖਾਂਦੇ ਹੋ ਉਹਦੇ ਬਦਲੇ 'ਚ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦੱਸਾਂਗੇ ਜਿਹਦੇ ਨਾਲ ਤੁਹਾਡੀ ਬਾਡੀ ਵੀ ਬਣੇਗੀ ਪਰ ਤੁਹਾਡੇ ਸਰੀਰ ਨੂੰ ਵੀ ਕੋਈ ਨੁਕਸਾਨ ਨਹੀਂ ਹੋਊਗਾ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ subash goyal. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ
ਜੀ। ਤੁਹਾਡਾ ਵੀ ਜਸ ਬਹੁਤ ਬਹੁਤ ਸਵਾਗਤ ਹੈ। ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਰ। ਜਿਮ ਦਾ ਕਰੇਜ਼ ਦਿਨ ਦਿਨ ਪ੍ਰਤੀ ਦਿਨ ਜਿਹੜਾ ਹੈਗਾ ਲੋਕਾਂ ਦੇ ਵਿੱਚ ਵੱਧ ਰਿਹਾ, ਮੁੰਡਿਆਂ ਦੇ ਵਿੱਚ ਖਾਸ ਕਰਕੇ, ਹਨਾ? ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਆਪਾਂ ਬਾਡੀ ਬਣਾਉਂਦੇ ਆ ਤਾਂ ਸਾਨੂੰ ਬਾਡੀ ਨੂੰ ਇੰਜੈਕਟ ਕਰਦੇ ਨੇ ਖਾਸ ਕਰਕੇ, ਹਨਾ? ਸਰੀਰ ਨੂੰ ਕਟਿੰਗ ਕਰਨੀ ਹੈ, ਸਰੀਰ ਬਣਾਉਣਾ ਹੈ, ਤਾਂ ਉਹ ਚੀਜ਼ਾਂ ਜਿਹੜੀਆਂ ਬਾਡੀ ਤੇ ਕਿਤੇ ਨਾ ਕਿਤੇ ਇਫੈਕਟ ਕਰਦੀਆਂ ਨੇ।
ਹੂੰ
ਕੁਛ ਤਾਂ ਉਹਨਾਂ ਵੇਟ ਕਰਕੇ, ਓਨੀ ਐਕਸਰਸਾਈਜ਼ ਕਰਕੇ ਉਹਨੂੰ ਕਰ ਲੈਂਦੇ ਨੇ, ਪਰ ਕਈਆਂ ਕੋਲ ਨਹੀਂ ਹੋ ਪਾਉਂਦਾ, ਫਿਰ ਉਹ ਇਫੈਕਟ ਕਰਦੀਆਂ ਨੇ।
ਹੂੰ
ਤਾਂ ਉਹਦਾ ਅਲਟਰਨੇਟਿਵ ਤੁਹਾਡੇ ਕੋਲ ਆ, ਤੇ ਅੱਜ ਦੱਸੋ ਵੀ ਕਿਵੇਂ ਅਸੀਂ ਬਿਨਾਂ ਇੰਜੈਕਟ ਕੀਤੇ ਵਧੀਆ ਬਾਡੀ ਬਣਾ ਸਕਦੇ ਹਾਂ?
ਉਹਦਾ ਅਲਟਰਨੇਟਿਵ ਮੇਰੇ ਕੋਲ ਹੀ ਨਹੀਂ ਹੈ, ਸ੍ਰਿਸ਼ਟੀ ਨੇ ਦਿੱਤਾ ਹੋਇਆ।
ਹੂੰ
ਦੁਨੀਆ ਦੇ ਵਿੱਚ ਅਗਰ ਕੋਈ ਸਭ ਤੋਂ ਵਧੀਆ ਸਪਲੀਮੈਂਟ ਆ ਜਿਹੜੇ ਲੋਕ ਬਾਡੀ ਬਿਲਡਰ ਆ ਉਹਨਾਂ ਵਾਸਤੇ, ਪਹਿਲੀ ਗੱਲ ਤਾਂ ਗੁੜ ਸਭ ਤੋਂ ਵਧੀਆ ਸਪਲੀਮੈਂਟ ਆ।
ਹੂੰ
ਗੁੜ ਦੇ ਵਿੱਚ ਸਾਰੇ ਮਿਨਰਲ ਨੇ, ਸਾਰੇ ਵਿਟਾਮਿਨ ਨੇ, ਉਹ ਖਾਂਦੇ ਰਹਿਣਾ ਚਾਹੀਦਾ।
ਹੂੰ
ਦੂਜੀ ਚੀਜ਼ ਕੀ ਆ, ਮੈਂ ਤੁਹਾਨੂੰ ਦੱਸਾਂ, shilajit ਆ।
ਹੂੰ
ਹੁਣ shilajit ਦੇ ਵਿੱਚ ਬਹੁਤ ਭ੍ਰਾਂਤੀਆਂ ਨੇ। ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ ਕਿ vaidban ਕੰਪਨੀ ਦੇ ਵਿੱਚ ਉਹ ਕੰਮ ਹੋਇਆ shilajit ਦੇ ਉੱਤੇ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ।
ਹੂੰ
ਮਤਲਬ ਆਪਣੇ ਕੋਲੇ 8000 ਰੁਪਏ ਤੋਂ ਲੈ ਕੇ 12-13 ਹਜ਼ਾਰ ਰੁਪਏ ਤੋਲਾ ਤੱਕ ਦੀ shilajit ਪਈ ਆ।
ਹੂੰ
ਤੁਸੀਂ ਜਦੋਂ ਉਹਨੂੰ ਦੇਖੋਗੇ ਸਮਝ ਆਊਗੀ, ਐ ਨਾ ਸੋਚੋ ਵੀ ਗੋਇਲ ਸਾਹਿਬ ਐਵੇਂ।
ਤੁਸੀਂ ਜਦੋਂ ਉਹਨੂੰ ਮਾੜੀ ਜਿਹੀ ਸਮੈਲ ਕਰੋਗੇ, ਤੁਹਾਨੂੰ ਸਮੈਲ ਤੋਂ ਹੀ ਪਤਾ ਲੱਗੂ।
ਹੂੰ
ਲੇਕਿਨ ਅਸੀਂ ਇੱਕ ਨਾਰਮਲ shilajit ਜਿਹੜੀ ਆ, ਜਿਹੜੀ ਹਰ ਕੋਈ ਖਾ ਸਕਦਾ, ਹਰ ਇੱਕ ਦੀ ਪਹੁੰਚ ਵਿੱਚ ਵੀ ਆ ਸਕਦੀ ਆ, ਉਹਦੀ ਕੁਆਲਿਟੀ ਵੀ ਆ। ਹੁਣ shilajit ਆਪਾਂ ਖਾਂਦੇ ਆ, ਹੁਣ ਲੋਕ ਕਹਿੰਦੇ ਨੇ ਜੀ shilajit ਦੇ ਵਿੱਚ ਸੋਨਾ ਪਾਇਆ, shilajit ਦੇ ਵਿੱਚ ਅਸੀਂ ਅਸ਼ਵਗੰਧਾ ਪਾਤੀ, ਸ਼ਤਾਵਰ ਪਾਤੀ, ਬਿਲਕੁਲ ਨਾ ਇਹ ਕੰਮ ਕਰੋ।
ਹੂੰ
ਜਿਹੜੀ ਮਿਕਸ shilajit ਹੁੰਦੀ ਆ, ਉਹ ਕਦੇ ਵੀ ਤੁਹਾਨੂੰ ਉਹ ਰਿਜ਼ਲਟ ਨਹੀਂ ਦਊਗੀ। shilajit ਲੈਣੀ ਹੈ, ਪਿਓਰ ਲੈਣੀ ਹੈ।
ਹੂੰ
ਹੁਣ ਪਿਓਰ shilajit ਹੈ ਜਿਹੜੀ, ਇਹ ਕਿਸੇ ਕਸੌਟੀ ਤੇ ਹੁੰਦੀ ਹੈ, ਬੜੀ ਮਿਹਨਤ ਤੋਂ ਬਾਅਦ। ਇਹ ਕੋਈ ਕੰਪਨੀ ਦਾ ਏਜੰਟ ਨਹੀਂ, subash goyal ਖੁਦ ਕੰਪਨੀ ਦਾ ਓਨਰ ਹੈ, ਖੁਦ ਹੀ ਗੱਲ ਕਰ ਰਿਹਾ। ਤਾਂ ਮੈਂ ਤੁਹਾਨੂੰ ਉਹੀ ਗੱਲ ਦੱਸੂੰਗਾ ਜਿਹੜੀ ਗੱਲ ਐਕਚੁਅਲ ਆਪਾਂ ਨੂੰ ਪਤਾ ਹੋਣੀ ਚਾਹੀਦੀ ਹੈ।
ਹੂੰ ਹੂੰ
ਔਰ ਆਪਾਂ ਸਾਰੇ ਪੰਜਾਬੀ ਭੈਣ ਭਰਾ, ਆਪਾਂ ਨੂੰ ਆਪਣੇ ਆਪਣੇ ਘਰ ਤੱਕ ਮਤਲਬ ਹੈ। ਮੈਂ ਇਹੀ ਗੱਲ ਕਹੂੰਗਾ ਵੀ ਆਪਣਾ ਘਰ ਹੈ ਪੰਜਾਬ, ਜੇ ਤੁਸੀਂ ਤਕੜੇ ਹੋ ਤਾਂ ਸਾਡਾ ਪੰਜਾਬ ਤਕੜਾ ਬਈ।
ਬਿਲਕੁਲ।
ਜੇ ਤੁਸੀਂ ਜਿੰਮ ਲਾਉਂਦੇ ਹੋ ਤਾਂ ਅਸੀਂ ਸਮਝਦੇ ਸਾਡੇ ਬੱਚੇ ਹੀ ਨੇ ਜਿਹੜੇ ਜਿੰਮ ਲਾਉਂਦੇ ਆ, ਤਾਂ ਮਤਲਬ ਤੁਸੀਂ ਤਕੜੇ ਹੋਵੋਗੇ ਤਾਂ ਅਸੀਂ ਆਪੇ ਹੀ ਤਕੜੇ ਰਹਾਂਗੇ। ਤਾਂ ਇਹਦੇ ਵਿੱਚ ਹੁਣ ਜਿਵੇਂ ਇਹਨੂੰ ਅਸੀਂ, ਤੁਸੀਂ ਦੇਖੋ ਜੈਸੇ ਇਹਨੂੰ ਅਸੀਂ ਨਾ ਗਵਰਨਮੈਂਟ ਤੋਂ ਸਰਟੀਫਿਕੇਸ਼ਨ ਹੈ ਇਹਦੀ, ਔਰ ਜਿਹੜਾ ਸਰਟੀਫਿਕੇਟ ਅਸੀਂ ਦਿੱਤਾ ਹੈ ਨਾ, ਇਹਦੇ ਵਿੱਚ ਇਹਦਾ ਐਕਚੁਅਲ ਜਿਹੜਾ ਫੁਲਵਿਕ ਐਸਿਡ ਆ, ਜਿਹੜਾ ਫੁਲਵਿਕ ਐਸਿਡ ਹੁੰਦਾ ਨਾ ਜੀ, ਉਹ ਟੈਸਟੋਸਟੇਰੋਨ ਲੈਵਲ ਨੂੰ ਸਟਰੋਂਗ ਕਰਦਾ, ਉਹਦੇ ਨਾਲ ਤੁਹਾਡੇ ਮਸਲ ਸਟਰੋਂਗ ਆਉਣਗੇ।
ਹੂੰ, ਹਾਂਜੀ। ਹੂੰ ਹੂੰ
ਔਰ ਜਿੰਨੇ ਵੀ ਸਾਡੇ ਜਿਮ ਲਵਰ ਨੇ ਜਾਂ ਜਿਮ ਸੰਚਾਲਕ ਲੋਕ ਨੇ, ਉਹਨਾਂ ਨੂੰ ਵੀ ਮੈਂ ਕਹੂੰਗਾ ਕਿ ਇਸ ਗੱਲ ਤੇ ਗੌਰ ਕਰਿਓ, ਇਹਨੂੰ ਨਾ ਕੋਈ ਐਵੇਂ ਸਮਝ ਕੇ ਅੱਗੇ ਨਾ ਕਰ ਦਿਓ, ਗੱਲ ਨੂੰ ਸਮਝਿਓ ਥੋੜ੍ਹਾ ਜਿਹਾ ਕਿ shilajit ਦਾ ਮਤਲਬ ਹੈ ਕਿ shilajit, ਔਰ ਉਹ ਸ਼ਿਲਾ ਨੂੰ ਜਿੱਤਣ ਵਾਲੀ ਉਹ ਗੱਲ ਆ।
ਹੂੰ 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 ਹੂੰ
ਮਤਲਬ ਇਹਦੇ ਵਿੱਚ 78.86, 78.86% ਫੁਲਵਿਕ ਐਸਿਡ ਆ।
ਹੂੰ
ਮਤਲਬ ਇਹ ਬਹੁਤ ਘੱਟ, ਬਹੁਤ ਰੇਅਰ ਪ੍ਰੋਡਕਟ ਹੁੰਦੇ ਨੇ। ਔਰ ਇਹ ਜਿਹੜਾ ਹੈਗਾ 78.86 ਜਿਹੜਾ ਹੈਗਾ, ਇਹ ਬਹੁਤ ਗੁੱਡ ਕੁਆਲਿਟੀ ਆ।
ਹੂੰ
ਔਰ ਇਹਨੂੰ ਲੈਣਾ ਵੀ ਕਿੰਨਾ ਕਾ, ਮਟਰ ਦੇ ਦਾਣੇ ਜਿੰਨਾ, ਛੋਲੇ ਜਿਹੜੇ ਹੁੰਦੇ ਨੇ ਕਾਬਲੀ ਛੋਲੇ ਜਿੰਨਾ ਕੁ ਲੈ ਕੇ ਤੁਸੀਂ ਐਂ ਮੂੰਹ 'ਚ ਰੱਖ ਕੇ ਖਾ ਲਓਗੇ ਨਾ ਸਵਾਦ ਨਾਲ, ਜੀਭ ਤੇ ਚੱਟ ਚੱਟ ਕੇ, ਕੌੜਾ ਹੁੰਦਾ, ਪਰ ਐਸੀ ਕੋਈ ਗੱਲ ਨਹੀਂ ਵੀ ਆਪਾਂ ਤੋਂ ਬਰਦਾਸ਼ਤ ਨਾ ਹੋਵੇ।
ਹੂੰ
ਪਰ ਇਹ ਜ਼ਰੂਰ ਹੈ ਵੀ ਸਰਦੀ ਦੇ ਵਿੱਚ ਪਸੀਨਾ ਨਾ ਆਇਆ ਤਾਂ ਕਹਿ ਦਿਓ, ਇਹਨੂੰ ਖਾ ਕੇ ਉਹ ਤੋਂ ਦੁੱਧ ਪੀ ਲਓ।
ਅੱਛਾ।
ਔਰ ਜਿੰਨੇ ਲੋਕੀ ਜਿੰਮ ਕਰ ਰਹੇ ਨੇ, ਚਾਹੇ ਉਹ ਮੇਲ ਆ ਫੀਮੇਲ ਆ, ਕੋਈ ਦਿੱਕਤ ਨਹੀਂ ਹੈ। ਫੀਮੇਲ ਵਾਸਤੇ ਲਿਕੁਇਡ ਬਣਾਇਆ ਹੋਇਆ, ਉਹ ਬਣਾਇਆ ਸੀ shilajit ਵਿਦ ਆਇਰਨ, ਉਹ 'ਚ ਅਸੀਂ ਮਿਕਸਿੰਗ ਦਿੱਤੀ ਆ, ਲੇਕਿਨ ਇਹਨੂੰ ਅਸੀਂ ਬਿਲਕੁਲ ਪਿਓਰ ਦਿੱਤਾ। ਇੰਨੀ ਕੁ ਸ਼ੀਸ਼ੀ ਹੈ ਇਹ, ਇੱਕ ਇੱਕ ਚੀਜ਼ ਗਵਰਨਮੈਂਟ ਤੋਂ ਸਰਟੀਫਾਈਡ ਕਰਕੇ ਇਹਦੇ 'ਚ ਮੈਂਸ਼ਨ ਕੀਤੀ ਆ। ਔਰ ਹਲੇ ਤੱਕ ਅਸੀਂ ਇਹਨੂੰ ਆਪਦੀ ਸਾਈਟ ਤੇ ਨਹੀਂ ਪਾਇਆ ਕਿ ਤੁਸੀਂ ਜਾ ਕੇ ਸਾਈਟ ਤੋਂ ਪਰਚੇਜ਼ ਕਰ ਲਓ, ਪਰ ਇਹ ਮਿਲ ਜੂ ਤੁਹਾਨੂੰ ਹਾਲੇ ਥੋੜ੍ਹੀ ਦੇਰ ਬਾਅਦ ਸਾਈਟ ਤੇ।
ਆਨਲਾਈਨ। ਹੂੰ
ਇਹਦੇ ਨਾਲ ਅਸੀਂ ਚਮਚ ਵੀ ਇੰਨਾ ਵਧੀਆ ਦਿੱਤਾ ਨਾ ਜੀ, ਔਰ ਚਮਚ ਦੇ ਵਿੱਚ ਵੀ ਅਸੀਂ ਵੀ ਪਾਈ ਆ, ਆਪਣੀ ਬ੍ਰਾਂਡਿੰਗ ਦਿੱਤੀ ਹੈ vaidban ਦੀ, ਤਾਂ ਕਿ ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਥੋੜ੍ਹਾ ਪ੍ਰਾਊਡ ਫੀਲ ਕਰਨ ਵਾਲੀਆਂ ਚੀਜ਼ਾਂ ਨੇ।
ਹੂੰ
ਇਹਨਾਂ ਨੂੰ ਜੇ ਤੁਸੀਂ ਖਾਂਦੇ ਹੋ, ਐ ਨਹੀਂ ਹੈ ਵੀ ਮਾੜੀ ਮੋਟੀ ਚੀਜ਼ ਆ, ਮਤਲਬ ਇੰਨੀ ਕੁ ਮਟਰ ਦੇ ਦਾਣੇ ਜਿੰਨੀ ਕੁ ਜਿਹੜੀ shilajit ਖਾਧੀ ਆ, ਉਹਦਾ ਅਸਰ ਐਂ ਆਉਂਦਾ ਜਿਵੇਂ ਤੁਸੀਂ ਮਤਲਬ ਕਿ ਦੇਸੀ ਘਿਓ ਖਾ ਲਿਆ, ਤੇ ਉਹਦਾ ਫਾਇਦਾ ਮਿਲੂਗਾ ਹੀ ਮਿਲੂਗਾ।
ਹੂੰ ਹੂੰ
ਔਰ ਜਦੋਂ ਵੀ ਤੁਸੀਂ ਜਿੰਮ ਜਾਂਦੇ ਹੋ, ਇੱਕ ਗੱਲ ਨੋਟ ਕਰਿਓ, vaidban shilajit ਤੁਸੀਂ ਨੋਟ ਕਰਕੇ ਇਹਦੇ ਬਾਰੇ ਪੜ੍ਹਿਓ, ਇਹਦੇ ਉੱਤੇ ਅਸੀਂ ਲਿਖਿਆ ਸਟਰੈਂਥ, ਮਤਲਬ ਸਟਰੈਂਥ ਮਤਲਬ ਮਸਲ ਨੂੰ ਸਟਰੈਂਥ ਦੇਣ ਵਾਸਤੇ। ਫਿਰ ਸਟੈਮਿਨਾ, ਸਰੀਰ ਦਾ ਸਟੈਮਿਨਾ, ਤੁਸੀਂ ਕਿੰਨਾ ਜੰਪ ਕਰ ਸਕਦੇ ਹੋ, ਕਿੰਨਾ ਜਿਮ ਕਰ ਸਕਦੇ ਹੋ, ਕਿੰਨੀ ਦੇਰ ਕਰ ਸਕਦੇ ਹੋ, ਸਾਹ ਨਹੀਂ ਚੜ੍ਹਦਾ, ਲੰਗਸ ਨੂੰ ਸਟਰੋਂਗ ਕਰ ਦਿੰਦਾ। ਫਿਰ ਇਹਦੇ ਵਿੱਚ ਹੈਗਾ ਵਿਟਿਲਿਟੀ, ਜਿਹੜੇ ਲੋਕ ਮੈਰਿਡ ਨੇ ਉਹਨਾਂ ਨੂੰ ਕੋਈ ਮੈਰਿਡ ਲਾਈਫ ਦੇ ਵਿੱਚ ਦਿੱਕਤ ਆਉਂਦੀ ਹੈ, ਉਹਦੇ ਲਈ ਵੀ ਇਹ ਸੋਨੇ ਤੇ ਸੁਹਾਗੇ ਦਾ ਕੰਮ ਕਰਦੀ ਆ। ਔਰ ਇਹਦਾ ਟਾਈਮ ਦੇਖੋ ਕਿੰਨਾ ਵਧੀਆ ਹੁਣ ਚੱਲ ਰਿਹਾ, ਆਪਣਾ ਨਵੰਬਰ, ਦਸੰਬਰ, ਜਨਵਰੀ, ਫਰਵਰੀ, ਇਹ 4 ਮਹੀਨੇ ਤਾਂ ਆਪਣੇ ਪੰਜਾਬੀਆਂ ਵਾਸਤੇ ਇਹਦਾ ਬਹੁਤ ਗੁੱਡ ਸੇਵਨ ਕਰਨ ਦਾ ਟਾਈਮ ਆ। ਜੇ ਤੁਹਾਡੇ ਕੋਲੇ 4 ਪੈਸੇ ਪੁੱਗਦੇ ਆ, ਸੱਚਮੁੱਚ ਸਿਹਤ ਨੂੰ ਪਿਆਰ ਕਰਦੇ ਹੋ, ਤਾਂ ਇਹੋ ਜਿਹੀਆਂ ਚੀਜ਼ਾਂ ਨੂੰ ਜ਼ਰੂਰ ਅਫੋਰਡ ਕਰੋ। ਔਰ ਇਹਨਾਂ ਨੂੰ ਲੈਣ ਦੇ ਨਾਲ ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਗੋਇਲ ਸਾਹਿਬ ਕੋਈ ਚੀਜ਼ ਲੈ ਕੇ ਆਏ ਨੇ। shilajit ਤਾਂ ਬਹੁਤ ਵਿਕ ਰਹੀ ਹੈ, ਬੜੀ ਮੰਡੀ ਭਰੀ ਪਈ ਆ, ਪਰ ਤੁਸੀਂ ਜਦੋਂ ਇਹਨੂੰ ਲਓਗੇ ਤਾਂ ਪਤਾ ਲੱਗੂਗਾ। ਔਰ ਇਹ ਸਾਡੀ 20 ਗ੍ਰਾਮ ਦੀ ਪੈਕਿੰਗ ਹੈ, ਇਹਦੇ ਉੱਤੇ MRP ਹੈਗਾ ਜਿਹੜਾ ਉਹ 1800 ਰੁਪਇਆ MRP ਹੈ। ਹੁਣ ਤੁਸੀਂ ਦੇਖੋ ਵੀ 1800 ਦਾ ਮਤਲਬ ਇੱਕ ਮਹੀਨਾ ਚੱਲਣੀ ਹੈ, ਘੱਟੋ ਘੱਟ 20 ਦਿਨ ਤਾਂ ਚੱਲੂਗੀ ਚੱਲੂਗੀ, ਵੱਧ ਤੋਂ ਵੱਧ ਇੱਕ ਮਹੀਨਾ ਚੱਲੂਗੀ। ਤਾਂ ਇਹਨੂੰ ਲੈਣ ਦਾ ਸਭ ਤੋਂ ਵਧੀਆ ਤਰੀਕਾ ਵੀ ਇੱਕ ਦਿਨ ਛੱਡ ਦਿਓ ਐਤਵਾਰ ਨੂੰ, 24 ਦਿਨ ਖਾਣੀ ਹੈ ਮਹੀਨੇ 'ਚ, 24 ਦਿਨ ਇਹ ਚੱਲ ਜਾਂਦੀ ਆ। ਤਾਂ ਇਹਦਾ ਫਾਇਦਾ ਜਿਹੜਾ ਮਿਲਣਾ ਮਿੱਤਰੋ, ਇਹ ਤੁਸੀਂ ਮੈਨੂੰ ਕਮੈਂਟ 'ਚ ਪਾ ਕੇ ਦੱਸਣਾ। ਔਰ ਮੈਂ ਸੱਚਮੁੱਚ ਇਹ ਗੱਲ ਕਹਿਣਾ ਕਿ ਜਿੰਨੇ ਵੀ ਲੋਕ ਜਿੰਮ ਕਰਦੇ ਆ ਜਾਂ ਨਹੀਂ ਵੀ ਕਰਦੇ, ਜਿਹੜੇ ਲੋਕ ਸ਼ੂਗਰ ਤੋਂ ਪਰੇਸ਼ਾਨ ਨੇ ਜਾਂ ਸਾਹ ਦੀ ਬਿਮਾਰੀ ਤੋਂ ਪਰੇਸ਼ਾਨ ਨੇ, ਗੋਡਿਆਂ ਦੀ ਬਿਮਾਰੀ ਤੋਂ ਪਰੇਸ਼ਾਨ ਨੇ, ਤਾਂ ਇਹ shilajit ਨੂੰ ਖਾਣਾ ਬਣਦਾ। ਔਰ ਇੱਕ ਇਹਦੇ ਨਾਲ ਅਸੀਂ ਜਿਹੜਾ ਐਕਸ਼ਨ ਪ੍ਰਾਸ਼ ਹੈ, ਚਵਨ ਪ੍ਰਾਸ਼ ਦਾ ਨਾ ਜੀ ਸਭ ਤੋਂ ਉੱਪਰਲਾ ਜਿਹੜਾ ਵਰਜਨ ਆ, ਸਭ ਤੋਂ ਉੱਤਮ ਦਾ ਵਰਜਨ ਆ, 120 ਗ੍ਰਾਮ ਦੀ ਡੱਬੀ ਆ। ਇਹ ਤੁਸੀਂ ਵੱਧ ਤੋਂ ਵੱਧ 4 ਗ੍ਰਾਮ ਖਾਣਾ ਜੀ ਡੇਲੀ, 4 ਤੀਏ 12, ਇੱਕ ਮਹੀਨੇ ਦੀ ਆ 120 ਗ੍ਰਾਮ। ਇਹਦਾ ਵੀ ਉੱਡਾ ਕੀ ਚਮਚ ਖਾਣਾ। ਇਹ ਵੀ ਤੁਹਾਨੂੰ ਨਾਲ ਦੀ ਨਾਲ ਬ੍ਰੇਨ ਨੂੰ ਦੱਸੂਗਾ ਵੀ ਰਾਤ ਨੂੰ ਨੀਂਦ ਬੜੀ ਵਧੀਆ ਆਈ, ਮਸਲ ਬੜੇ ਅੱਛੇ ਸਟਰੋਂਗ ਸਟਰੈਂਥ ਹੋ ਗਈ। ਤਾਂ ਇਹ ਨਾਲ ਜੇ ਲੈਂਦੇ ਹੋ ਤਾਂ ਸੋਨੇ ਤੇ ਸੁਹਾਗਾ। ਔਰ ਤੁਸੀਂ ਯਕੀਨ ਕਰੋ ਕਿ 4000 ਰੁਪਏ ਦੀ ਡੱਬੀ ਇਹ ਆ, 2000 ਉਹਦਾ, 6-6000 ਰੁਪਏ ਦਾ ਖਰਚਾ। ਔਰ ਇਹ ਸਾਰਾ ਖਰਚਾ ਕਰਕੇ ਤੁਸੀਂ ਦੇਖੋਗੇ ਕਿ ਇੱਕ ਮਹੀਨੇ ਦੇ ਵਿੱਚ ਉਹ ਬੈਨੀਫਿਟ ਮਿਲਿਆ ਜਿਹੜਾ 60,000 ਖਰਚ ਕੇ ਵੀ ਨਹੀਂ ਮਿਲਦਾ। ਤੇ ਇਹਦੇ ਨਾਲ ਤੁਹਾਨੂੰ ਟੈਸਟੋਸਟੇਰੋਨ ਲੈਵਲ ਵੀ ਸੈੱਟ ਹੋਊਗਾ, ਕੋਈ ਮਸਲ ਬਣਾਉਣ ਲਈ ਅਲੱਗ ਤੋਂ ਸਪਲੀਮੈਂਟ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹ ਗੋਡ ਗਿਫਟਡ ਸਪਲੀਮੈਂਟ ਨੇ, ਇਹ ਐਵੇਂ ਨਹੀਂ ਬਣਦੇ। ਹੁਣ ਚਵਨਪ੍ਰਾਸ਼ ਦਾ ਤਾਂ ਐਡਾ ਡੱਬਾ ਵੀ 500 ਦਾ ਆ ਜਾਂਦਾ, ਉਹ ਚਵਨਪ੍ਰਾਸ਼ ਨਹੀਂ ਹੁੰਦਾ, ਉਹ ਤੇ ਸਵਾਦ ਹੁੰਦਾ। ਲੇਕਿਨ ਇਹ ਚਵਨਪ੍ਰਾਸ਼ ਹੈ, ਇਹ 'ਚ ਤੁਹਾਨੂੰ ਸਵਾਦ ਸ਼ਾਇਦ ਘੱਟ ਆਵੇ, ਲੇਕਿਨ ਇਹਦਾ ਜਿਹੜਾ ਨਜ਼ਾਰਾ ਹੈ ਜ਼ਿੰਦਗੀ ਦਾ ਉਹ ਅਲੱਗ ਹੀ ਆਊਗਾ, ਕਿਉਂਕਿ ਇਹ ਕੰਮ ਜਿਹੜੇ ਨੇ ਬੜੀ ਮਿਹਨਤ ਨਾਲ ਹੁੰਦੇ ਆ, ਉਨੀ ਮਿਹਨਤ ਨਾਲ ਹੀ ਤਾਂ ਹੀ ਬੋਲਿਆ ਜਾਂਦਾ। ਇਹੋ ਜਿਹੇ ਸ਼ਬਦ ਬੋਲਣ ਵਾਸਤੇ ਵੀ ਦਮ ਚਾਹੀਦਾ। ਦਮ ਕਿੱਥੋਂ ਆਉਂਦਾ? ਤੁਹਾਡੇ ਕੰਮ ਚੋਂ। ਜੇ ਕੰਮ ਸਹੀ ਹੋਇਆ ਹੁੰਦਾ ਤਾਂ ਦਮ ਨਾਲ ਹੀ ਗੱਲ ਹੁੰਦੀ ਹੈ। ਜੇ ਫੁਲਵਿਕ ਐਸਿਡ ਦੀ ਮੈਂ ਤੁਹਾਨੂੰ ਦੱਸੀ ਹੈ ਨਾ ਇਹ 'ਚ ਮਾਤਰਾ ਵੀ ਇੰਨੀ ਹੈਗੀ ਹੈ 78.80%, ਤਾਂ ਉਹ ਫਿਰ ਹੈਗੀ ਹੈ, ਜਿਹੜੀ ਮਰਜ਼ੀ ਲੈਬ 'ਚ ਵਗ ਜਾਵੇ ਇਹ ਡੱਬੀ, ਉੱਥੇ ਹੀ ਟੈਸਟ ਹੋ ਕੇ ਆਊਗੀ। ਔਰ ਜਦੋਂ vaidban ਲਿਖਿਆ ਗਿਆ ਨਾ ਜੀ, ਫਿਰ ਜ਼ਿੰਮੇਵਾਰੀ ਵਾਲੀ ਗੱਲ ਹੁੰਦੀ ਆ ਵੀ ਜਦੋਂ vaidban ਲਿਖਿਆ ਜਾਂਦਾ, ਮੈਂ ਕਹਿੰਦਾ ਨਹੀਂ ਹੁੰਦਾ ਵੀ ਜਿੱਥੇ vaidban ਲਿਖਿਆ ਉਹ ਅਸਲੀ ਹੈ, ਬਾਕੀ ਮੈਨੂੰ ਪਤਾ ਨਹੀਂ।
ਬਹੁਤ ਬਹੁਤ ਸ਼ੁਕਰੀਆ ਸੋ ਜੀ, ਹੋਰ ਅਜਿਹੀਆਂ ਵੀਡੀਓਜ਼ ਦੇਖਣ ਲਈ ਦੇਖਦੇ ਰਹੋ ਸਾਡਾ ਚੈਨਲ।
ਜੀ।
ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।